ਹਾਂਜੀ, ਕਿੱਦਾਂ ਸਾਰੇ? ਤੇ ਅਮਰੀਕਾ ਦੇ ਸਦਾਈ ਨੇ ਜੋ ਕੀਤਾ ਈਰਾਨ ਤੇ, ਤੁਹਾਨੂੰ ਸ਼ੋਅ ਕੀਤਾ ਜਾਊਗਾ। ਸਾਰੇ ਪਾਸੇ ਵੀਡੀਓ ਪਹੁੰਚਾਇਓ ਤੇ ਆਪਣਾ ਖਾਤਾ ਫੋਲੋ ਕਰੋ, ਤੁਹਾਨੂੰ ਸਾਰਾ ਦੱਸਾਂਗੇ ਕਿਸ ਨੇ ਕਿੱਦਾਂ ਕੀ ਕੀਤਾ ਤੇ ਕਿਹੜੀਆਂ ਮਿਜ਼ਾਈਲਾਂ ਸੀਆਂ। ਹਾਂਜੀ, ਠੀਕ ਹੈ ਨਾ? ਕੋਈ ਪੰਜਾਬੀ ਮੀਡੀਆ ਨਹੀਂ ਦੱਸਦਾ। ਸੋ ਬਾਈ ਜੀ, ਖਾਤਾ ਫੋਲੋ ਕਰੋ। ਆ ਜਾਓ, ਜ਼ਿਆਦਾ ਗੱਲਾਂ ਕਰਾਂਗੇ ਤੇ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਈਏ ਜੋ ਵੀ ਕੀਤਾ ਅਮਰੀਕਾ ਨੇ, ਕਿਉਂ ਕੀਤਾ ਤੇ ਈਰਾਨ ਤੇ ਕਿਉਂ ਕੀਤਾ। ਆ ਜਾਓ, ਤੁਹਾਨੂੰ ਦਿਖਾਉਣੇ ਆ। ਚਲਦੀ ਚਲਦੀ ਵੀਡੀਓ ਸਾਰੇ ਪਾਸੇ ਪਹੁੰਚਾ ਦਿਓ ਤੇ ਸਾਰੇ ਪੰਜਾਬੀਆਂ ਦੇ ਫੋਨਾਂ 'ਚ ਜਾਣੀ ਚਾਹੀਦੀ ਆ। ਸੋ ਇਦਾਂ ਦੀਆਂ ਵੀਡੀਓ ਤੁਹਾਨੂੰ ਪਤਾ ਪੰਜਾਬੀ ਮੀਡੀਆ ਦਿਖਾਉਂਦਾ ਨਹੀਂਗਾ, ਆਪਾਂ ਦਿਖਾਈ ਦੀਆਂ ਆ। ਤੇ ਸਾਡਾ ਸਾਥ ਦਿਓ, ਖਾਤਾ ਫੋਲੋ ਕਰੋ, ਸਾਰੇ ਪਾਸੇ ਪਹੁੰਚਾਓ। ਹਾਂਜੀ, ਹੁਣ ਗੱਲ ਕੀਤੀ ਜਾਊਗੀ ਵੀ ਹੋਇਆ ਕੀ ਆ। ਹੋਇਆ ਕੁਛ ਨਹੀਂ ਬਾਈ ਜੀ, ਆਪਾਂ ਸੁਣਦੇ ਆਉਂਦੇ ਆ ਵੀ ਬਾਈ ਜੋ ਤਕੜਾ ਆ, ਮਾੜੇ ਤੇ ਧੱਕਾ ਉਹਦਾ ਚੱਲਦਾ ਹੀ ਹੁੰਦਾ, ਠੀਕ ਹੈ ਨਾ? ਮਾੜੇ ਤੇ ਹੀ ਚੱਲਦਾ ਆ, ਤਕੜੇ ਤੇ ਨਹੀਂ ਚੱਲਦਾ, ਹਾਣ ਦੇ ਤੇ ਨਹੀਂ ਚੱਲਦਾ। ਜੋ ਮਾੜਾ ਹੁੰਦਾ ਆ, ਮਾੜਾ ਮੋਟਾ ਮਾਤੜ, ਉੱਤੇ ਹੀ ਚੱਲਦਾ। ਹੋਇਆ ਕੀ? ਪੰਗਾ ਇਲੂਮਨਾਤੀ ਵਾਲਿਆਂ ਦਾ ਚੱਲਦਾ ਪਿਆ ਸੀ, ਲੜਾਈ ਇਹਨਾਂ ਦੀ ਚੱਲਦੀ ਪਈ। ਤੂੰ ਕੌਣ ਮੈਂ ਖਾਮਖਾਂ, ਹੈਂ? ਸਾਰਿਆਂ ਨੂੰ ਪਤਾ ਹੀ ਹੋਣਾ, ਇਸ ਨੇ ਕੱਲ ਤਿੰਨ ਥਾਵਾਂ ਤੇ ਇਹਨਾਂ ਦੇ ਕੀਤਾ, ਠੀਕ ਆ? ਕੀ ਕੀਤਾ ਵੀ ਭਾਈ ਉਹਨਾਂ ਕੋਲ ਪਰਮਾਣੂ ਆ। ਪਰਮਾਣੂ ਤਾਂ ਫਿਰ ਚੀਨ ਕੋ ਵੀ ਆ, ਪਰਮਾਣੂ ਤਾਂ ਰੂਸ ਕੋ ਵੀ ਆ, ਪਰਮਾਣੂ ਤਾਂ ਕੋਰੀਆ ਕੋਲ ਵੀ ਆ, ਪਰਮਾਣੂ ਤਾਂ ਇੰਡੀਆ ਕੋਲ ਵੀ ਆ। ਫੇਰ ਤੁਸੀਂ ਉਹਨਾਂ ਤੇ ਇਦਾਂ ਜਾ ਕੇ ਮਾਰਾਂਗੇ? ਇਹ ਕੋਈ ਬੰਦਿਆਂ ਵਾਲੀ ਗੱਲ ਥੋੜੋ ਆ ਯਾਰ, ਹੈਂ? ਸ਼ਰੇਆਮ ਧੱਕੇਸ਼ਾਹੀ ਕਰੀ ਜਾਂਦੇ ਹੋ ਤੁਸੀਂ ਲੋਕ, ਠੀਕ ਹੈ ਨਾ? ਤੇ ਤੁਸੀਂ ਵੀ ਦੱਸਿਓ ਬਾਈ ਜੀ, ਤੁਸੀਂ ਕਿਸ ਦਾ ਸਾਥ ਦੇ ਰਹੇ ਆ? ਸੋ ਤਕੜੇ ਨਾਲ ਤਾਂ ਸਾਰੇ ਹੀ ਹੁੰਦੇ, ਮਾੜੇ ਦਾ ਵੀ ਹਾਲ ਪੁੱਛ ਲਿਆ ਕਰੋ, ਠੀਕ ਹੈ ਨਾ? ਤੇ ਕਿਹੜੀਆਂ ਮਿਜ਼ਾਈਲਾਂ ਸੀ, ਕਿੱਦਾਂ ਮਾਰੀਆਂ, ਕਿਉਂ ਮਾਰੀਆਂ? ਸੋ ਤੁਸੀਂ ਆਪ ਸੋਚੋ ਵੀ ਕੋਈ ਹੈ ਹੀ ਨਹੀਂ ਕਿਸੇ ਨੂੰ ਵੀ ਦੱਸਣਾ ਵੀ ਭਾਈ ਕਿਉਂ ਮਾਰੀਆਂ, ਹੈਂ? ਹੈ ਕੋਈ ਪੁੱਛਣ ਵਾਲਾ ਕਿ ਨਹੀਂ? ਆਪਣੇ ਲੋਕ ਰੌਲਾ ਪਾਉਂਦੇ ਉਹਨਾਂ ਦੇ UNO, UNO, UNO। ਕਿਹੜੀ UNO? ਕਿਸੇ UNO ਨੂੰ ਪੁੱਛਿਆ ਨੇ ਸਦਾਈ ਨੇ? ਯਾਰ ਆ ਦੇਖੋ ਤਾਂ ਪੱਕੀ ਯਾਰੀ ਆ, ਠੀਕ ਹੈ ਨਾ? ਇਲੂਮਨਾਤੀ ਵਾਲਿਆਂ ਦਾ ਪਤਾ ਹੀ ਆ। ਤੇ ਕਿਹੜੀਆਂ ਮਿਜ਼ਾਈਲਾਂ ਮਾਰੀਆਂ, ਕਿਹੜੇ ਪਲੇਨ ਸੀ, ਉਹ ਵੀ ਤੁਹਾਨੂੰ ਦੱਸਦਾ, ਠੀਕ ਹੈ ਨਾ? ਸੋ ਚਲਦੀ ਚਲਦੀ ਸਾਰੇ ਪਾਸੇ ਕਰੀ ਚਲੋ। ਮਾੜੇ ਦੇ ਨਾਲ ਕੌਣ ਖੜਾ ਹੁਣ ਇਸ ਵੇਲੇ? ਮਾੜੇ ਦੇ ਨਾਲ ਇਹ ਖੜਾ ਆ। ਈਰਾਨ ਤੇ ਉਹਨਾਂ ਨੇ ਮਾਰੀਆਂ। ਈਰਾਨ ਦਾ ਜਿਹੜਾ ਆਪਣਾ, ਜਿੱਦਾਂ ਆਪਣੇ ਜੈ ਸ਼ੰਕਰ ਆ, ਉਹਨਾਂ ਦਾ ਜਿਹੜਾ ਆ ਉਹ ਚਲ ਗਿਆ ਰੂਸ ਨੂੰ, ਮਾਸਕੋ ਜਾ ਰਿਹਾ ਆ, ਪਹੁੰਚ ਗਿਆ ਹੋਣਾ ਆ, ਤੇ ਉੱਥੇ ਜਾ ਕੇ ਦੱਸੂਗਾ ਇਸ ਨੂੰ। ਤੇ ਇਹਦੇ ਨਾਲ ਹੈਗਾ ਚੀਨ, ਰੂਸ, ਕੋਰੀਆ, ਕਿਊਬਾ, ਈਰਾਨ, ਵੈਨਜ਼ੂਏਲਾ। ਇਹੀ ਸੱਤ ਕੁ ਦੇਸ਼ ਆ ਜੋ ਅੱਖਾਂ ਦਿਖਾਉਂਦੇ ਆ ਅਮਰੀਕਾ ਨੂੰ। ਆ ਪਿੱਛੇ ਅੱਗੇ ਵੀ ਮੇਰੀ ਵੀਡੀਓ ਪਾਈ ਹੋ, ਜੋ ਈਰਾਨ ਦਾ ਝੰਡਾ ਆ, ਇਹ ਖੰਡਾ ਕਿਉਂ ਸਾਨੂੰ ਸ਼ੋ ਹੁੰਦਾ? ਇਹ ਖੰਡੇ ਦੀ ਤਰ੍ਹਾਂ ਕੀ ਆ? ਸਿੱਖੀ ਨਾਲ ਕੀ ਲਿੰਕ ਆ?
ਆਪਣੇ ਸਿੰਘ ਵੀ ਬਾਗੀ ਹੁੰਦੇ, ਈਰਾਨ ਵਾਲੇ ਵੀ ਬਾਗੀ ਆ, ਠੀਕ ਹੈ ਨਾ? ਹੁਣ ਮੈਂ ਚੰਗੀ ਤਰ੍ਹਾਂ ਐਕਸਪਲੇਨ ਕਰਦਾ ਵੀ ਹੋ ਕੀ ਰਿਹਾ ਆ, ਤੇ ਇਹੀ ਇੱਕ ਖਾਤਾ ਜਿੱਥੇ ਤੁਹਾਨੂੰ ਸਾਰਾ ਦੱਸਿਆ ਜਾਊਗਾ। ਬਾਕੀ ਪੰਜਾਬੀ ਮੀਡੀਆ ਦੀ ਤਰ੍ਹਾਂ ਨੀਗਾ ਭਈ ਹਾਂਜੀ ਉਦਾਂ ਹੀ ਐਸੇ ਗਾਇਕ ਨੇ ਐਸੇ ਗਾਇਕਾ ਦਾ ਹਾਂਜੀ ਨਲੀ ਪੂੰਝਤੀ, ਉਹ ਗੱਲਾਂ ਨਹੀਂ ਆਪਣੇ ਕੋ। ਆਪਣੇ ਕੋ ਹੈਗੀਆਂ ਜੋ ਗੱਲਾਂ ਚੰਗੀਆਂ ਆ, ਜੋ ਕੋਈ ਮੀਡੀਆ ਨਹੀਂ ਦੱਸਦਾ। ਉਹ ਪਿੱਛੇ ਤਿੰਨੇ ਹੀ ਦੇਸ਼ਾਂ ਦੇ ਝੰਡੇ ਆ, ਠੀਕ ਆ? ਸੋ ਇਹਦੀ ਫੋਟੋ ਮੈਂ ਤਾਂ ਨਹੀਂ ਦਿਖਾ ਰਿਹਾ, ਕਈ ਵਾਰ ਇਹ ਕਹਿ ਦਿੰਦੇ ਆ ਵੀ ਏਦਾਂ ਓਦਾਂ, ਜੋ ਮੀਡੀਆ ਵੀ ਇਹਨਾਂ ਦਾ ਹੀ ਆ ਭਰਾਵੋ, ਕਾਹਨੂੰ ਐਵੇਂ ਹੈ। ਸੋ ਇਹ ਈਰਾਨ ਵਾਲੇ ਦੀ ਫੋਟੋ ਆ, ਪਤਾ ਹੀ ਆ। ਆ ਜਾਓ ਹੁਣ ਤੁਹਾਨੂੰ ਦੱਸਦੇ ਆ ਵੀ ਹੋ ਕੀ ਰਿਹਾ ਆ ਤੇ ਕਿਹੜੇ ਕਿਹੜੇ ਪਲੇਨ ਲੈ ਕੇ ਗਏ, ਕਿਹੜੀਆਂ ਮਿਜ਼ਾਈਲਾਂ ਮਾਰੀਆਂ, ਠੀਕ ਆ, ਤੇ ਕੀ ਦੱਸਿਆ ਗਿਆ। ਓਕੇ ਬਾਈ, ਦੇਖੋ, ਪੂਰੀ ਦੁਨੀਆ 'ਚ ਇਕੱਲਾ ਈਰਾਨ ਤਾਂ ਹੈ ਨਹੀਂ ਜਿਹਦੇ ਕੋਲ ਪਰਮਾਣੂ ਆ। ਇੰਡੀਆ, ਚੀਨ, ਰੂਸ, ਕੋਰੀਆ, ਉਹਨਾਂ ਤੇ ਕਿਉਂ ਨਹੀਂ ਮਿਜ਼ਾਈਲਾਂ ਮਾਰੀਆਂ ਅਮਰੀਕਾ ਨੇ? ਗੱਲ ਤਾਂ ਉਹੀ ਆ ਮਾੜੇ ਨੂੰ। ਹੁਣ ਅਮਰੀਕਾ ਨੇ, ਇਲੂਮਨਾਤੀ ਵਾਲਿਆਂ ਦੀ ਲੜਾਈ ਚੱਲਦੀ ਪਈ ਆ ਈਰਾਨ ਨਾਲ, ਅਮਰੀਕਾ ਨੇ ਕਿਉਂ ਪੰਗਾ ਲਿਆ? ਸਾਊਦੀ ਜਿਹੜਾ ਉਹ ਅਮਰੀਕਾ ਦਾ ਖਸਮ ਖਾਸ ਆ। ਪੂਰੀ ਦੁਨੀਆ 'ਚ ਸਭ ਤੋਂ ਵੱਧ ਆਪਣੇ ਜੋ ਵੀ ਆ ਅਮਰੀਕਾ ਨੂੰ ਪੈਸਾ ਆਉਂਦਾ, ਸਾਊਦੀ ਤੋਂ ਆਉਂਦਾ ਆ। ਤੇ ਸਾਊਦੀ ਵਾਲੇ ਰੂਸ ਵੱਲ ਨੂੰ ਹੋ ਰਹੇ ਆ ਥੋੜਾ ਥੋੜਾ, ਤੇ ਅਮਰੀਕਾ ਨੂੰ ਹੁਣ ਡਰ ਆ ਵੀ ਇਹ ਤਾਂ ਰੂਸ ਵੱਲ ਨੂੰ ਜਾ ਰਿਹਾ ਸਾਊਦੀ। ਸਾਊਦੀ ਲਾ ਲਓ, UAE ਲਾ ਲਓ, ਆ ਜਿੰਨੇ ਵੀ ਸ਼ੇਖ ਆ ਸਦਾਈ ਸਾਲੇ, ਇਹ ਸਾਰੇ ਅਮਰੀਕਾ ਨੇ ਡਰਾ ਕੇ ਰੱਖੇ ਹੋ ਆ ਵੀ ਭਾਈ ਤੁਹਾਨੂੰ ਈਰਾਨ ਨੇ ਮਾਰ ਦੇਣਾ, ਮੈਂ ਤੁਹਾਨੂੰ ਈਰਾਨ ਤੋਂ ਉਹ ਕਰ ਰਿਹਾ। ਹੁਣ ਸੋਚਣ ਵਾਲੀ ਗੱਲ ਆ, ਉਹ ਵੀ ਮੁਸਲਿਮ ਹੈ, ਈਰਾਨ ਵੀ ਮੁਸਲਿਮ ਹੈ, ਪਰ ਸਾਨੂੰ ਵੀ ਨਹੀਂ ਸੀ ਪਤਾ, ਅੱਗੇ ਦੀ ਅੱਗੇ ਦੇਖ ਕੇ ਹੀ ਪਤਾ ਚੱਲਦਾ ਆ ਵੀ ਈਰਾਨ ਆ ਜਿਹੜਾ ਦੁਨੀਆ ਦਾ ਸਭ ਤੋਂ ਵੱਧ ਸ਼ੀਆ ਮੁਸਲਿਮ ਆ। ਮੁਸਲਿਮ ਭਾਈਚਾਰੇ 'ਚ ਵੀ ਤੁਹਾਨੂੰ ਪਤਾ ਕਈ ਭਾਈਚਾਰੇ ਆ, ਸ਼ੀਆ ਸੁੰਨੀ ਦੀ ਆਪਸ 'ਚ ਪਤਾ ਹੀ ਆ ਤੁਹਾਨੂੰ ਕਿੱਦਾਂ ਖੜਕਦੀ ਆ। ਸੋ ਸਾਊਦੀ ਆ, ਉਹ ਸੁੰਨੀ ਆ, ਈਰਾਨ ਹੈਗਾ ਸ਼ੀਆ, ਠੀਕ ਆ। UAE ਵੀ ਸੁੰਨੀ ਆ। ਸਭ ਤੋਂ ਵੱਧ ਦੁਨੀਆ 'ਚ ਸ਼ੀਆ ਲੋਕ ਕਿੱਥੇ ਆ? ਈਰਾਨ 'ਚ। ਹੁਣ ਦੇਖੋ ਰਗੜਿਆ ਕੌਣ ਜਾਣਾ, ਪਾਕਿਸਤਾਨ ਕਿੱਦਾਂ ਰਗੜਿਆ ਜਾਣਾ? ਪਾਕਿਸਤਾਨ ਦੀ ਸੈਨਾ ਦਾ ਮੁਖੀ ਅਮਰੀਕਾ ਜਾ ਕੇ ਕਹਿੰਦਾ ਜੀ ਮੈਂ ਅਮਰੀਕਾ ਦੇ ਸਦਾਈ ਨੂੰ ਨੋਬੇਲ ਪੁਰਸਕਾਰ ਲਈ ਨੋਮੀਨੇਟ ਕਰਦਾ। ਉਹ ਸਾਲਿਆ ਲੋਕਾਂ ਤੇ ਮਾਰਨ ਡਿਆ ਮਿਜ਼ਾਈਲਾਂ ਤੇ ਨੋਬੇਲ ਸ਼ਾਂਤੀ ਪੁਰਸਕਾਰ, ਨੋਬੇਲ ਪੁਰਸਕਾਰ ਵੀ ਸਾਰਿਆਂ ਨੂੰ ਪਤਾ ਹੀ ਆ, ਨੋਬੇਲ ਸ਼ਾਂਤੀ ਲਈ ਪਾਕਿਸਤਾਨ ਨੇ ਅਮਰੀਕਾ ਦੇ ਸਦਾਈ ਨੂੰ ਨੋਮੀਨੇਟ ਕੀਤਾ ਨੋਬੇਲ ਸ਼ਾਂਤੀ ਲਈ, ਤੇ ਉਹ ਉਧਰੋਂ ਮਿਜ਼ਾਈਲਾਂ ਮਾਰਨ ਡਿਆ ਆ। ਪਾਕਿਸਤਾਨ ਖਾਮਖਾ ਰਗੜਿਆ ਜਾਣਾ ਵਿੱਚ, ਠੀਕ ਹੈ ਨਾ? ਸੋ ਈਰਾਨ ਨੇ ਵੀ ਕਹਿ ਦਿੱਤਾ ਆ, ਈਰਾਨ ਵੱਲੋਂ ਵੀ ਆ ਗਿਆ ਵੀ ਪਾਕਿਸਤਾਨ ਵਾਲਿਓ ਤੁਸੀਂ ਵੀ ਹੁਣ ਇਸ ਦੇ ਨਤੀਜੇ ਭੁਗਤਣ ਨੂੰ ਤਿਆਰ ਰਹੋ। ਇੰਡੀਆ ਜਿਹੜਾ ਸਿਆਣਾ ਆ, ਇੰਡੀਆ ਮੋਦੀ ਲੋਕਾਂ ਲਈ ਲੱਖ ਮਾੜਾ ਹੋਵੇ, ਪਰ ਜਿਹੜੀ ਇੰਡੀਆ ਦੀ ਦੂਜੇ ਦੇਸ਼ਾਂ ਨਾਲ ਨੀਤੀਆਂ ਉਹ ਥੋੜੀਆਂ ਠੀਕ ਆ। ਮੋਦੀ ਨੇ ਈਰਾਨ ਵਾਲਿਆਂ ਨੂੰ ਫੋਨ ਕੀਤਾ, ਅਮਰੀਕਾ ਦੇ ਮੁਖੀ ਨੂੰ ਉਹ ਸਦਾਈ ਨੂੰ ਆਪਣਾ ਭਰਾ ਕਹਿੰਦਾ, ਉਹਨੂੰ ਚੋਣਾਂ 'ਚ ਵੀ ਜਿਤਾ ਕੇ ਆਇਆ ਸੀ ਮੋਦੀ 18 'ਚ, ਜੋ ਵੀ ਆ। ਤੇ ਈਰਾਨ ਨੂੰ ਫੋਨ ਕੀਤਾ ਮੋਦੀ ਨੇ। ਈਰਾਨ ਨੂੰ ਕਿਉਂ ਫੋਨ ਕੀਤਾ? ਈਰਾਨ ਤੋਂ ਕੀ ਲੈਣਾ ਦੇਣਾ? ਉਹ ਭਰਾਵੋ, ਆਪਾਂ ਲੈਣਾ ਹੀ ਦੇਣਾ ਹੀ ਸਾਰਾ ਈਰਾਨ ਤੋਂ ਆ। ਇੰਡੀਆ ਲਈ ਸਭ ਤੋਂ ਵੱਧ ਫਾਇਦਾ ਈਰਾਨ ਤੋਂ ਆ, ਅਮਰੀਕਾ ਤੋਂ ਨਹੀਂਗਾ। ਤੁਹਾਨੂੰ ਨਕਸ਼ੇ 'ਚ ਤੁਹਾਨੂੰ ਚੰਗੀ ਤਰ੍ਹਾਂ ਐਕਸਪਲੇਨ ਕਰੂੰਗਾ ਭਈ ਆਹ ਦੇਖੋ, ਆਹ ਚਲੋ ਦਿਖਾਈ ਦਿੰਨਾ ਆ। ਸੋ ਖਾਤਾ ਫੋਲੋ ਕਰ ਲਓ, ਸ਼ੇਅਰ ਕਰੀ ਚਲੋ ਚਲਦੀ ਚਲਦੀ। ਈਰਾਨ ਤੋਂ ਕੀ ਫਾਇਦਾ ਇੰਡੀਆ ਨੂੰ? ਆਹ ਦੇਖੋ, ਆਹ ਜਿੰਨੇ ਵੀ ਪੋਰਟ ਆ ਇੰਡੀਆ ਦੇ, ਕਿਹਨਾਂ ਕਨੈਕਟ ਹੁੰਦੇ ਆ? ਆਹ ਦੇਖੋ, ਠੀਕ ਹੈ ਨਾ? ਪਹਿਲੇ ਸਮਿਆਂ 'ਚ ਤੇਲ ਵੀ ਈਰਾਨ ਤੋਂ ਹੀ ਲੈਂਦਾ ਰਿਹਾ ਸਭ ਤੋਂ ਜ਼ਿਆਦਾ ਇੰਡੀਆ। ਆਹ ਦੇਖੋ, ਆਹ ਚੱਕਰ ਆ। ਈਰਾਨ ਨਾਲ ਜੇ ਇੰਡੀਆ ਨੇ ਸਹੀ ਨਹੀਂ ਰੱਖੀ, ਇੰਡੀਆ ਲਈ ਜ਼ਿਆਦਾ ਨੁਕਸਾਨ ਆ। ਅਮਰੀਕਾ ਤਾਂ ਚਲੋ ਕਿੱਥੇ ਪੈ ਗਿਆ, ਇਹਦੇ ਬਾਰੇ ਵੀ ਦੱਸਾਂਗੇ ਵੀ ਕੀ ਕੀ ਈਰਾਨ ਤੋਂ ਆਪਾਂ ਲੈਨੇ ਆ, ਕੀ ਫਾਇਦੇ ਨੁਕਸਾਨ ਆ, ਠੀਕ ਹੈ ਨਾ? ਸੋ ਮੋਦੀ ਸਦਾਈ ਨੀਗਾ, ਮੋਦੀ ਨੂੰ ਕੁੱਤੇ ਨੇ ਨਹੀਂ ਵੱਢਿਆ ਜਿਹੜਾ ਈਰਾਨ ਵਾਲੇ ਨੂੰ ਉਹਨੇ ਫੋਨ ਲਾਇਆ ਵੀ ਭਾਈ ਕਿੱਦਾਂ, ਠੀਕ ਹੈ ਸਾਰਾ ਕੁਝ। ਹੁਣ ਮਿਜ਼ਾਈਲਾਂ ਕਿਹੜੀਆਂ ਮਾਰੀਆਂ? ਮਿਜ਼ਾਈਲਾਂ ਮਾਰੀਆਂ ਟੋਮਹਾਕ। ਅਮਰੀਕਾ ਦੇ ਮੁਖੀ ਦਾ, ਜਿੱਦਾਂ ਆਪਣਾ ਹੁਣ ਮੈਂ ਫੇਸਬੁੱਕ ਤੇ ਆ, ਠੀਕ ਆ, ਜਿੱਦਾਂ ਸੋਸ਼ਲ ਮੀਡੀਆ ਖਾਤੇ ਫੇਸਬੁੱਕ ਲਾ ਲਓ, WhatsApp, ਲੱਲਾ ਭੱਬਾ, ਏਦਾਂ ਹੀ ਅਮਰੀਕਾ ਦੇ ਮੁਖੀ ਦਾ ਆਪਣਾ ਹੀ ਇੱਕ ਸੋਸ਼ਲ ਮੀਡੀਆ ਖਰੀਦਿਆ ਹੋਇਆ ਆ। ਹਾਂਜੀ, ਉਹ ਉੱਥੇ ਪੋਸਟ ਪਾਉਂਦਾ ਹੁੰਦਾ ਤੇ ਉੱਥੋਂ ਚੱਕ ਕੇ ਫਿਰ ਹੋਰ ਜਗ੍ਹਾ ਪਾਉਂਦਾ, ਠੀਕ ਆ। ਹੁਣ ਬਾਕੀ ਸੋਸ਼ਲ ਮੀਡੀਆ ਤੇ ਪਾਈਆਂ ਵੀ ਭਾਈ ਆਪਾਂ ਈਰਾਨ ਦੇ ਤਿੰਨ ਥਾਵਾਂ ਤੇ ਉਹ ਕੀਤਾ ਆ, ਹੁਣ ਆਪਾਂ ਸ਼ਾਂਤੀ ਚਾਹੁੰਦੇ ਆ। ਮੰਨ ਲਓ ਮੇਰੀ ਲੜਾਈ ਮੇਰੇ ਗੁਆਂਢੀ ਨਾਲ ਆ, ਮੈਂ ਲੜਦਾ ਪਿਆ ਤੇ ਉਹ ਤੀਜੇ ਪਿੰਡੋਂ ਆ ਕੇ ਕੋਈ ਮੇਰੇ ਤੇ ਮਿਜ਼ਾਈਲਾਂ ਮਾਰ ਦੇਵੇ, ਮੈਂ ਕਿੱਦਾਂ ਉਹਨਾਂ ਨਾਲ ਸ਼ਾਂਤੀ ਕਰ ਲਵਾਂ? ਸਿੰਪਲ ਜਿਹੀ ਗੱਲ ਆ। ਤੂੰ ਤਿੰਨ ਤਰਕ ਕੀ ਦਿੱਤਾ ਭਈ ਉੱਥੇ ਪਰਮਾਣੂ ਹਥਿਆਰ ਆ ਈਰਾਨ ਦੇ, ਉਹ ਵੀ ਤੁਹਾਨੂੰ ਦੱਸੂਗਾ। ਜਿਹੜੇ ਪਰਮਾਣੂ ਹਥਿਆਰ ਆ ਉੱਤੇ ਨਹੀਂ ਪਏ, ਉਹ ਕਿੰਨੀ ਥੱਲੇ ਆ, ਉਹ ਕਿੰਨੀ ਥੱਲੇ ਆ। ਤੁਹਾਨੂੰ ਮੈਂ ਫੋਟੋ ਦਿਖਾ ਦਿੰਦਾ ਇੱਕ, ਤੁਹਾਨੂੰ ਆਈਡੀਆ। ਇੱਥੇ ਯਾਰ ਜੇ ਜਹਾਜ਼ਾਂ ਦੀ ਦਿਖਾਤੀ ਹੈ, ਕਈ ਵਾਰ ਆਈਡੀ ਬੈਨ ਕਰ ਦਿੰਦੇ ਆ, ਨਹੀਂ ਮੈਂ ਤੁਹਾਨੂੰ ਉਹ ਵੀ ਫੋਟੋ ਦਿਖਾ ਦੇਣੀ ਸੀ, ਠੀਕ ਹੈ ਨਾ? ਟੋਮਹਾਕ ਮਿਜ਼ਾਈਲਾਂ ਮਾਰੀਆਂ, ਜਿਹੜਾ ਪਲੇਨ ਆ ਉਹ ਵੀ ਐਨ ਸਿਰਾ ਪਲੇਨ ਆ। ਤੇ ਉਹ ਜਿਹੜੇ ਪਲੇਨ ਆ, ਗੱਲ ਜ਼ਿਆਦਾ ਵੱਧ ਰਹੀ ਆ, ਜਿਸ ਪਲੇਨ ਨਾਲ ਈਰਾਨ ਤੇ ਨਹੀਂ ਅਟੈਕ ਕੀਤਾ, ਇਹਨਾਂ ਦਾ ਇੱਕ ਇੱਧਰ ਪੈਸੀਫਿਕ ਚ ਆਪਣੇ ਜਾਪਾਨ ਕੋਲ ਇੱਕ ਟਾਪੂ ਆ, ਉੱਥੇ ਉਹ ਪਲੇਨ ਕਾਫੀ ਮਾਤਰਾ ਚ ਆ ਗਏ ਆ। ਸੋ ਸਮਥਿੰਗ ਵੱਡੀ ਹੋਣ ਵਾਲੀ ਆ, ਠੀਕ ਹੈ ਨਾ? ਹੁਣ ਈਰਾਨ ਕਿਹੜਾ ਅਮਰੀਕਾ ਤੋਂ ਡਰਦਾ, ਉਹਨੇ ਕੀ ਲੈਣਾ ਦੇਣਾ, ਠੀਕ ਹੈ ਨਾ? ਸੋ ਉਹਨੇ ਕਿਹੜਾ ਛੱਡਣਾ ਆ। ਉਹਨਾਂ ਦੇ ਨਾਲ ਰੂਸ ਆ, ਚੀਨ ਆ, ਕੋਰੀਆ ਆ। ਤੁਹਾਨੂੰ ਇਹ ਵੀ ਪਤਾ ਹੋਣਾ, ਜਿਹੜੀ ਰੂਸ ਦੀ ਫੌਜਾਂ ਯੂਕਰੇਨ 'ਚ ਲੜਦੀਆਂ ਪਈਆਂ, ਉਹ 'ਚ ਕੋਰੀਆ ਦੇ ਫੌਜੀ ਵੀ ਸੀ ਰੂਸ ਵੱਲੋਂ ਲੜਦੇ ਪਏ।
ਚੀਨ ਦੇ ਚਾਰ ਜਹਾਜ਼ ਟਰੈਕ ਹੋਏ ਆ ਜਿਹੜੇ ਈਰਾਨ ਪਹੁੰਚੇ ਆ ਅਸਲਾ ਲੈ ਕੇ। ਤੇ ਰੂਸ ਨੇ ਸ਼ਰੇਆਮ ਕਹਿ ਦਿੱਤਾ ਹੈ ਅਮਰੀਕਾ ਨੂੰ ਵੀ ਤੂੰ ਨਾ ਵਿੱਚ ਆਈਂ, ਪਰ ਅਮਰੀਕਾ ਹੁਣ ਵਿੱਚ ਆ ਗਿਆ ਆ, ਠੀਕ ਹੈ ਨਾ? ਜਾਂਦੇ ਜਾਂਦੇ ਇੱਕ ਬਹੁਤ ਵੱਡੀ ਮੈਂ ਗੱਲ ਦੱਸਣ ਲੱਗਾ। ਦੁਨੀਆ 'ਚ ਸਭ ਤੋਂ ਜ਼ਿਆਦਾ ਅਮੀਰ ਦੇਸ਼ ਕਿਹੜੇ ਆ? UAE, Saudi, Kuwait. ਕਿਉਂ ਅਮੀਰ ਆ? ਕੈਨੇਡਾ ਲਾ ਲਓ, ਕਿਉਂ ਅਮੀਰ ਆ? ਇੱਥੋਂ ਤੇਲ ਨਿਕਲਦਾ, ਠੀਕ ਹੈ ਜੀ? ਤੇਲ ਦੇ ਦਮ ਤੇ ਅਮੀਰ ਆ ਜਿੰਨੇ ਵੀ ਸ਼ੇਖ ਸਦਾਈ ਸਾਲੇ। ਉਹ ਅਕਲ ਤਾਂ ਉਹਨਾਂ ਨੂੰ ਹੁੰਦੀ ਨਹੀਂ, ਪਤਾ ਹੀ ਹੋਣਾ ਜਿਹੜੇ ਅਰਬੀ ਦੇਸ਼ਾਂ 'ਚ ਰਹਿੰਦੇ। ਦੋ ਗੱਲਾਂ, ਯੱਲਾ ਤਾਲ ਸੂਰਾ ਸੂਰਾ, ਯੱਲਾ ਤਾਲ ਸੂਰਾ ਸੂਰਾ। ਕੀ ਆ, ਉਹਨਾਂ ਦਾ ਮਾਈਂਡ ਹੈ ਨਹੀਂ ਸ਼ੇਖਾਂ ਦਾ ਭੋਰਾ ਵੀ। ਤੇਲ ਦੇ ਦਮ ਤੇ ਅਮੀਰ ਆ। ਅਮਰੀਕਾ ਦਾ ਸਿੱਧਾ ਜਿਹਾ ਕੰਮ ਆ, ਤੁਸੀਂ ਅਮਰੀਕਾ ਨਾਲ ਯਾਰੀ ਪਾਉਂਗੇ ਤੁਸੀਂ ਠੀਕ ਆ, ਨਹੀਂ ਯਾਰੀ ਪਾਊ ਤੁਸੀਂ ਕੰਗਾਲ ਆ। UAE, Saudi, Kuwait ਕਿੰਨੇ ਅਮੀਰ ਆ ਸਭ ਨੂੰ ਪਤਾ ਆ। ਇਹਨਾਂ ਤੋਂ ਵੱਧ ਤੇਲ ਈਰਾਨ ਦੇ ਕੋਲ ਆ। ਇੱਕ ਅਮਰੀਕਨ ਡਾਲਰ ਦੇ ਪਤਾ ਕਿੰਨੇ ਈਰਾਨ ਦੇ ਪੈਸੇ ਬਣਦੇ ਆ? ਤੁਹਾਨੂੰ ਮੈਂ ਦੱਸਦਾ। ਈਰਾਨ ਨੇ ਅੱਖਾਂ ਦਿਖਾਈਆਂ, ਚਲੋ ਈਰਾਨ ਤੇ ਬੰਦਸ਼ਾਂ ਲਾ ਕੇ ਤੁਹਾਡਾ ਤੇਲ ਨਹੀਂ ਕਿਸੇ ਨੇ ਖਰੀਦਣਾ, ਈਰਾਨ ਨੂੰ ਨੰਗ ਕਰਤਾ ਅਮਰੀਕਾ ਨੇ। ਇੱਕ ਹੋਰ ਦੇਸ਼ ਅਮਰੀਕਾ ਦੇ ਕੋਲ ਹੀ, ਉੱਥੇ ਦੀਆਂ ਕੁੜੀਆਂ ਬਹੁਤ ਸੋਹਣੀਆਂ, ਮਿਸ ਯੂਨੀਵਰਸ ਸਭ ਤੋਂ ਵੱਧ ਉੱਥੇ ਦੀਆਂ ਹੋਈਆਂ, ਵੈਨਜ਼ੂਏਲਾ ਦੀਆਂ। ਉੱਥੇ ਸਭ ਤੋਂ ਵੱਧ ਕੱਚਾ ਤੇਲ ਆ UAE ਨਾਲੋਂ, ਸਾਊਦੀ ਨਾਲੋਂ। ਉਹਨੂੰ ਨੰਗ ਕਰਤਾ। ਵੈਨਜ਼ੂਏਲਾ 'ਚ ਐਨੇ ਮਾੜੇ ਹਾਲ ਕਰਤੇ ਅਮਰੀਕਾ ਨੇ। ਉੱਥੇ ਬਾਈ ਜੀ ਪੈਸੇ ਨਾ ਪੈਸੇ, ਐਡੀ ਥੱਦੀ ਲਿਜਾਣੀ ਪੈਂਦੀ ਸੀ ਵੀਲਬੈਰੋ ਭਰ ਕੇ ਇੱਕ ਬ੍ਰੈਡ ਲੈਣ ਲਈ। ਸੜਕਾਂ ਤੇ ਪੈਸੇ ਰੁਲਦੇ ਸੀ ਵੈਨਜ਼ੂਏਲਾ ਦੇ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾਊਂਗਾ, ਠੀਕ ਹੈ ਨਾ? ਜਿਹੜਾ ਅਮਰੀਕਾ ਨਾਲ ਯਾਰੀ ਆ ਉਹ ਠੀਕ ਆ, ਜਿਹੜਾ ਨਹੀਂ ਆ ਉਹਨੂੰ ਇਹ ਬਾਈ ਜੀ ਖਤਮ ਕਰ ਦਿੰਦੇ ਆ। ਚੱਲਦਾ ਤਾਂ ਆ ਮੈਂ ਤੁਹਾਨੂੰ ਦਿਖਾਉਣਾ ਇੱਕ ਅਮਰੀਕਨ ਦੇ ਕਿੰਨੇ ਇਰਾਨੀ ਬਣਦੇ ਆ, ਤੁਹਾਡੇ ਹੋਸ਼ ਉੱਡ ਜਾਣੇ ਆ। ਇੱਕ ਅਮਰੀਕਨ ਦੇ ਬਣਦੇ ਆ ਬਾਈ ਜੀ, ਹੁਣੇ ਹੀ ਦੱਸ ਦਿੰਨੇ ਤੁਹਾਨੂੰ, ਸਮਝਦੇ ਨਾ? ਸੋ ਇਦਾਂ ਦੀਆਂ ਗੱਲਾਂ ਸ਼ੇਅਰ ਕਰਿਆ ਕਰੋ। ਇੱਕ ਅਮਰੀਕਨ ਦੇ ਬਣਦੇ ਆ ਆਪਣੇ 43,000 ਇਰਾਨੀ ਇੱਕ ਅਮਰੀਕਨ ਡਾਲਰ ਦੇ। ਹਾਂਜੀ, ਇੱਕ ਅਮਰੀਕਨ ਦੇ 43,000 ਇਰਾਨੀ ਰਿਆਲ, 43,000 ਇੱਕ ਦੇ। ਉਹ ਕਿਉਂ ਭਾਈ? ਈਰਾਨ UAE, Saudi, Kuwait ਤੋਂ ਘੱਟ ਆ ਕਿਤੇ? ਉਹਨਾਂ ਕੋਲ ਤੇਲ ਕੋਈ ਮਾੜਾ ਥੋੜੋ ਆ, ਉਹੀ ਕੁਆਲਿਟੀ ਦਾ ਤੇਲ ਆ। ਫਿਰ ਈਰਾਨ ਦੀ ਕਰੰਸੀ ਕਾਹਤੇ ਇੰਨੀ ਮਾੜੀ ਕਰਤੀ? ਸਿੰਪਲ ਜਿਹੀ ਗੱਲ ਆ ਬਾਈ, ਅਮਰੀਕਾ, ਤੁਸੀਂ ਅਮਰੀਕਾ ਨਾਲ ਯਾਰੀ ਰੱਖੋਗੇ ਤਾਂ ਠੀਕ ਆ, ਨਹੀਂ ਰੱਖੋਗੇ ਤਾਂ ਤੁਹਾਨੂੰ ਖਤਮ ਕਰ ਦਿੰਦਾ ਅਮਰੀਕਾ। ਹਾਂ, ਜੇ ਤੁਹਾਡੇ ਪੱਲੇ ਕੁਝ ਹੈਗਾ ਫਿਰ ਅਮਰੀਕਾ ਵੀ ਨਹੀਂ ਕੁਝ ਕਰ ਸਕਦਾ। ਆ ਆਪਣੇ ਲੋਕ ਹੁਣ ਸਾਡੇ ਵਰਗਿਆਂ ਨੂੰ ਆਪਾਂ ਕੀ ਦੇਖਦੇ ਆ? ਆਪਾਂ ਕਿਹਾ ਭਈ ਭਾਈ ਜੀ ਸਦਾਮ ਹੁਸੈਨ ਮਾੜਾ ਸੀ, ਕਿੱਥੋਂ ਦੇਖਿਆ? ਮੀਡੀਆ ਤੋਂ। ਸਾਨੂੰ ਕਿਹਾ ਗਿਆ ਗੱਦਾਫੀ ਮਾੜਾ ਸੀ, ਕਿੱਥੋਂ ਦੇਖਿਆ? ਮੀਡੀਆ ਤੋਂ। ਕਸੂਰ ਉਹਨਾਂ ਦਾ ਕੀ ਸੀ? ਕਸੂਰ ਇਹੀ ਸੀ ਯਾਰ, ਸਿੰਪਲ ਗੱਲ ਆ, 200 ਦੇਸ਼ ਆ, ਤੇਲ, ਗਦਾਫੀ ਕਹਿੰਦਾ ਸੀ ਤੇਲ ਜਿਹੜਾ ਆਪਾਂ ਵੇਚਣਾ ਜੋ ਵੀ ਆ ਆਪਣਾ, ਹਨਾ, ਲੀਬੀਆ 'ਚ ਚਲੋ ਇੰਨਾ ਤੇਲ ਨਹੀਂ, ਜੋ ਵੀ ਆ, ਆਪਾਂ ਡਾਲਰ 'ਚ ਕਾਹਦੇ ਵੇਚੀਏ ਯਾਰ? 200 ਤੋਂ ਵੱਧ ਦੇਸ਼ ਆ। ਹੁਣ ਚੀਨ ਇੰਡੀਆ ਨੂੰ ਕੋਈ ਸਮਾਨ ਦਿੰਦਾ, ਡਾਲਰ 'ਚ ਥੋੜੋ ਦਿੰਦਾ ਆ, ਸਮਝਦੇ ਨਾ? ਡਾਲਰ 'ਚ ਕਾਹਤੇ ਠੇਕਾ ਲਿਆ? 200 ਤੋਂ ਵੱਧ ਦੇਸ਼ ਆ, ਕੱਲਾ ਡਾਲਰ 'ਚ ਕਾਹਤੇ ਆਪਾਂ ਸਾਰਾ ਕੁਝ ਕਰੀਏ? ਆਪਣੀ ਕਰੰਸੀ ਆਪਾਂ ਤਗੜੀ ਕਰੀਏ। ਅਮਰੀਕਾ ਨੂੰ ਹੁਣ ਇਸੇ ਲਈ ਹੱਥਾਂ ਪੈਰਾਂ ਦੀ ਪਈ ਓ ਆ। ਸਦਾਮ ਤਾਂ ਮਰਾਤਾ ਸੀ ਮਾੜਾ ਕਹਿ ਕੇ। ਗਦਾਫੀ ਬਾਰੇ ਬਾਈ ਸੁਣ ਕੇ ਦੇਖਿਓ ਉੱਥੇ ਦੇ ਲੋਕਾਂ ਕੋਲੋਂ। ਕਿਸੇ ਕੁੜੀ ਦੀ ਸ਼ਾਦੀ ਹੁੰਦੀ ਸੀ, ਉਮਰ ਭਰ ਲਈ ਐਨ ਨਜ਼ਾਰੇ। ਗਦਾਫੀ ਨੇ ਐਦਾਂ ਦੀਆਂ ਥਾਵਾਂ ਤੇ ਪਾਣੀ ਪਹੁੰਚਾਤਾ, ਤੁਸੀਂ ਸੋਚ ਵੀ ਨਹੀਂ ਸਕਦੇ। ਇੰਨਾ ਉਹ ਭਲਾ ਕਰਦਾ ਸੀ ਆਪਣੇ ਲੋਕਾਂ ਦਾ। ਮੀਡੀਆ 'ਚ ਬਣਾਤਾ ਜੀ ਗਦਾਫੀ ਅੱਤਵਾਦੀ, ਚੱਕ ਦੋ। ਸਦਾਮ ਅੱਤਵਾਦੀ, ਚੱਕ ਦੋ। ਸਦਾਮ ਨੂੰ ਕਿਉਂ ਮਾਰਿਆ? ਅਖੇ ਜੀ ਉੱਕੋ ਪਰਮਾਣੂ ਆ। ਕਿਹੜੇ ਪਰਮਾਣੂ ਨਿਕਲੇ ਇਰਾਕ ਤੋਂ? ਉਹ ਭਰਾਵੋ, ਇਹ ਲੰਬੀਆਂ ਗੇਮਾਂ, ਬਾਹਲੀ ਲੰਬੀ ਨਹੀਂ ਵੀਡੀਓ ਕਰਦਾ। ਸੋ ਗੱਲ ਇਹੀ ਆ, ਸੁਣਦੇ ਆਉਨੇ ਆ, ਪਿੰਡਾਂ 'ਚ ਵੀ ਦੇਖਦੇ ਆ, ਤਕੜੇ ਨੂੰ ਸਾਰੇ ਭਾਜੀ, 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 ਮਾਤੜ ਨੂੰ ਇੱਧਰ ਆ ਓਏ। ਸਿੰਪਲ ਉਹੀ ਸੰਸਾਰ ਪੱਧਰ ਤੇ ਚੱਲ ਰਿਹਾ। ਰੂਸ, ਚੀਨ, ਇੰਡੀਆ ਕੋਲ ਪਰਮਾਣੂ ਆ, ਉਹਨਾਂ ਤੇ ਤਾਂ ਅਮਰੀਕਾ ਮਾਰ ਨਹੀਂ ਸਕਦਾ। ਈਰਾਨ ਮਾਤੜ ਆ, ਪਰ ਈਰਾਨ ਇੰਨਾ ਵੀ ਨਹੀਂ ਮਾਤੜ। ਗੇਮ ਤਗੜੀ ਪਊਗੀ, ਬੜਾ ਕੁਝ ਹੋਊਗਾ। ਜੋ ਵੀ ਕੁਝ ਚੱਲ ਰਿਹਾ, ਤੁਹਾਡੇ ਨਾਲ ਸਾਰਾ ਕੁਝ ਸਾਂਝਾ ਕਰਾਂਗੇ। ਵੀਡੀਓ ਗੱਲਾਂ ਹੋਰ ਵੀ ਬਹੁਤ ਆ ਤੱਥਾਂ ਦੀਆਂ ਕਰਾਂਗੇ, ਡੇਲੀ ਲਾਈਵ ਆਇਆ ਕਰਾਂਗੇ। ਜਿਹਨੇ ਨਹੀਂ ਫੋਲੋ ਕੀਤਾ, ਫੋਲੋ ਕਰ ਲਓ। ਤੇ ਤੁਸੀਂ ਦੱਸਿਓ, ਤੁਸੀਂ ਕਿਸ ਦੇ ਨਾਲ ਆ, ਈਰਾਨ, ਅਮਰੀਕਾ ਜਾਂ ਇਲੂਮਨਾਤੀ ਵਾਲੇ? ਈਰਾਨ ਦੇ ਨਾਲ ਹੀ ਹੋਣੇ ਆਪਣੇ ਬਾਹਲੇ ਲੋਕ। ਤੁਸੀਂ ਦੱਸਿਓ ਬਾਈ, ਤੇ ਸ਼ੇਅਰ ਵੀ ਕਰਿਓ ਸਾਰੇ ਪਾਸੇ, ਦੱਸਾਂਗੇ ਤੁਹਾਨੂੰ ਸਾਰਾ ਕੁਝ। ਜਾਂਦੇ ਜਾਂਦੇ ਸਵਾਲ ਇਹ ਆ, ਕੀ ਈਰਾਨ ਕੋਲ ਐਦਾਂ ਦਾ ਕੁਝ ਹੈ ਨਹੀਂ? ਉਹਨਾਂ ਨੂੰ ਪਤਾ ਨਹੀਂ ਲੱਗਾ ਵੀ ਪਲੇਨ ਆ ਰਿਹਾ ਸਾਡੇ ਤੇ ਅਟੈਕ ਕਰਨ ਲਈ? ਉਹਨਾਂ ਕੋਲ ਹੈ ਨਹੀਂ ਕੁਝ ਐਦਾਂ ਦਾ? ਹੈਂ? ਇਲੂਮਨਾਤੀ ਵਾਲਿਆਂ ਕੋਲ ਤਾਂ ਹੈਗਾ ਆਇਰਨ ਡੋਮ। ਆਇਰਨ ਡੋਮ, ਕੋਈ ਵੀ ਮਿਜ਼ਾਈਲ ਆਉਂਦੀ, ਉਹਨੂੰ ਪਤਾ ਚੱਲ ਜਾਂਦਾ, ਉਹ ਨਸ਼ਟ ਕਰ ਦਿੰਦੀ ਆ। ਈਰਾਨ ਕੋਲ ਕਾਹਤੇ ਹੈ ਨਹੀਂ ਯਾਰ? ਪਰਮਾਣੂ ਤੁਸੀਂ ਰੱਖਿਓ ਆ ਤਿੰਨ ਥਾਵਾਂ ਤੇ, ਕੋਈ ਉਹਨਾਂ ਦੀ ਸਿਕਿਉਰਿਟੀ ਲਈ ਕੁਝ ਲਾਇਆ ਹੀ ਹੋਊਗਾ। ਇਦਾਂ ਕਿੱਦਾਂ? ਉਹ ਕਿੱਥੇ ਅਮਰੀਕਾ ਦੁਨੀਆ ਦੇ ਇੱਕ ਪਾਸੇ, ਕਿੱਥੇ ਈਰਾਨ, ਅਮਰੀਕਾ ਤੋਂ ਆਏ ਤੇ ਮਾਰ ਕੇ ਚਲ ਗਏ। ਇਦਾਂ ਕਿੱਦਾਂ ਹੋ ਜੂ? ਇਹ ਕੋਈ ਫਿਲਮ ਥੋੜੋ ਚੱਲਦੀ ਪਈ ਆ। ਇਹ ਲੰਬੀਆਂ ਵੀ ਗੇਮਾਂ ਆ, ਇੱਥੇ ਸਾਰੀਆਂ ਸਾਂਝੀਆਂ ਕਰਾਂਗੇ। ਸੋ ਫੇਰ ਬੇਨਤੀ, ਸਾਰੇ ਪਾਸੇ ਪਹੁੰਚਾਇਓ, ਖਾਤਾ ਫੋਲੋ ਕਰ ਲਓ ਤੇ ਤੁਸੀਂ ਦੱਸਿਓ ਕਿਸ ਦਾ ਸਾਥ ਦੇ ਰਹੇ ਆ, ਜੋ ਵੀ ਕੁਝ ਹੋ ਰਿਹਾ ਆ, ਤੁਹਾਡੀ ਆਪਣੀ ਕੀ ਸੋਚ ਆ। ਮੈਨੂੰ ਪਤਾ ਆਪਣੇ ਪੰਜਾਬੀ ਇਹਨਾਂ ਗੱਲਾਂ ਨੂੰ ਕਾਫੀ ਨੇੜਿਓਂ ਦੇਖ ਰਹੇ ਆ, ਜਿਹੜੀ ਕਿ ਖੁਸ਼ੀ ਵਾਲੀ ਗੱਲ ਆ, ਠੀਕ ਹੈ ਨਾ? ਦੱਸਿਓ ਫਿਰ। ਤੇ ਬਾਕੀ ਯੁੱਧ ਇਹ ਜ਼ਿਆਦਾ ਹੋਊਗਾ, ਰੂਸ ਚੀਨ ਵੀ ਆਉਣਗੇ, ਦੇਖਦੇ ਆ ਕਿੱਦਾਂ ਹੁੰਦੀ। ਤੇ ਖਾਤਾ ਫੋਲੋ ਕਰ ਲਓ, ਕਰਿਆ ਕਰਾਂਗੇ ਗੱਲਾਂ। ਸ਼ੁਕਰੀਆ ਸਾਰਿਆਂ ਦਾ ਤੇ ਮਿਲਦੇ ਆ। ਦੱਸਿਓ ਤੁਸੀਂ ਕਿਸ ਦਾ ਸਾਥ ਦੇ ਰਹੇ। ਕਰ ਦਿਓ ਸਾਰੇ ਪਾਸੇ ਵੀਡੀਓ ਤੇ ਖਾਤਾ ਵੀ ਫੋਲੋ ਕਰ ਲਿਓ। ਸ਼ੁਕਰੀਆ।